ਸੁਦੇਸ਼ੋਰੀ ਕਤਲ ਕੇਸ ਵਿੱਚ ਸਜ਼ਾ ਕੱਟ ਰਹੇ ਸੰਦੀਪ ਸਣੀ ਨੂੰ ਅੱਜ ਮੈਡੀਕਲ ਜਾਂਚ ਲਈ ਸੰਗਰੂਰ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਦੱਸਦੀ ਇਹ ਬਾਰੀ ਪੁਲਿਸ ਫੋਰਸ ਨੇ ਸੰਗਰੂਰ ਦੇ ਸਰਕਾਰੀ ਹਸਪਤਾਲ ਵਿੱਚ ਸੰਦੀਪ ਸਣੀ ਦਾ ਜਿਹੜਾ ਕਿ ਮੈਡੀਕਲ ਜਾਂਚ ਕੀਤਾ ਤਿੰਨ ਡਾਕਟਰਾਂ ਦੀ ਟੀਮ ਨੇ ਮੈਡੀਕਲ ਟੀਮ ਨੇ ਉਸ ਦੀ ਜਾਂਚ ਕੀਤੀ ਹੈ ਹਾਲਾਂਕਿ ਪੁਲਿਸ ਦੀ ਜਾਂਚ ਨਹੀਂ ਕੀਤੀ ਗਿਆ ਪਰ ਪੁਲਿਸ ਦੀ ਰਫੀ ਜਾਂਚ ਤੇ ਜਿਹੜੇ ਕਿ ਗੰਭੀਰ ਸਵਾਲ ਵੀ ਖੜੇ ਕੀਤੇ ਗਏ ਨੇ ਉਹ ਮਾਂ ਜੋ ਕੋਟ ਨੇ ਆਰਡਰ ਦਿੱਤੇ ਸੀ ਕਿ ਸੰਦੀਪ ਸਿੰਘ ਦਾ ਨਾ ਅੰਦਰ ਮੈਡੀਕਲ ਕਰਾਇਆ ਜਾਵੇ ਬਾਹਰੋਂ ਪਹਿਲਾਂ ਅੰਦਰੋਂ ਆਇਆ ਸੀ ਪਰ ਅੰਦਰ ਤੇ ਸਮਝੋ ਕਿ ਉਹਨਾਂ ਨੇ ਨਾ ਮਾਤਰੀ ਸੀ ਇੱਕ ਗੋਲੀ ਵੀ ਨਹੀਂ ਦਿੱਤੀ ਅੰਦਰ ਨਾ ਦੋ ਦਿਨ ਰੋਟੀ ਖਵਾਈ ਉਹਨੂੰ ਰੋਟੀ ਦਿੱਤੀ ਤੇ ਨਾ ਉਹਨੂੰ ਪਾਣੀ ਦਿੱਤਾ ਪੁੱਛ ਵੀ ਨਹੀਂ ਦਿੱਤਾ ਫਿਰ ਉਸ ਤੋਂ ਬਾਅਦ ਕੋਟ ਦੀਆਂ ਦੇ ਵਿੱਚੋਂ ਜਿਹੜਾ ਜੇਲ੍ਹ ਦਾ ਸੁਪਰੀਂਡੈਂਟ ਤਾਂ ਛੇੜ ਆ ਕੇ ਰੱਖ ਦਿੱਤੇ ਕੋਈ ਕੋਈ ਸੁਣਵਾਈ ਵੀ ਨਹੀਂ ਕੀਤੀ ਫਿਰ ਅੱਜ ਲੈ ਕੇ ਆਏ ਇੱਥੇ ਸੰਗਰੂਰ ਦੇ ਵਿੱਚ ਹਸਪਤਾਲ ਦੇ ਵਿੱਚ ਬੋਰਡ ਬੈਠਾ ਹੁਣ ਦੇਖੋ ਕੀ ਜਵਾਬ ਦਿੰਦੇ ਜੀ ਡਾਕਟਰ ਸਾਹਿਬ ਕਿਉਂਕਿ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ ਨਾ ਵਕੀਲ ਸਾਹਿਬ ਅੰਦਰ ਕੀ ਨਾਮ ਆ ਗਿਆ ਜੀ ਕੀ ਕਹਿਣਾ ਚਾਹੂਗਾ ਕਿ ਜਿੰਨਾ ਤਿੰਨ ਮਲਾ ਜਿੰਨਾ ਨਾਲ ਲੜਾਈ ਹੋਈ ਉਹਨਾਂ ਦੇ ਇੱਕ ਬੰਦੇ ਦੀ ਡੈਥ ਹੋ ਗਈ ਦੇਖੋ ਉਹਦੇ ਬਾਰੇ ਜੀ ਮੈਨੂੰ ਪਤਾ ਨਹੀਂ ਨਾਮ ਨੂੰ ਪਤਾ ਲੱਗਿਆ ਜੀ ਇਹਦੇ ਬਾਰੇ ਕੀ ਉਹ ਸਹੀ ਹੋ ਸਕਦਾ ਜਾਂ ਉਹਨੂੰ ਅੱਜ ਵੀ ਕੋ ਜਿਸ ਤਰ੍ਹਾਂ ਪੁਲਿਸ ਜਿਹੜੀ ਕਦੇ ਉੱਤਲੇ ਗੇਟ ਲੈ ਕੇ ਜਾਂਦੇ ਤੇ ਕੱਢਦੇ ਕਿਸੇ ਹੋਰ ਗੇਟ ਦਾ ਕੀ ਲੱਗ ਰਿਹਾ ਤੁਹਾਨੂੰ ਦੇਖੋ ਪੁਲਿਸ ਜਿਹੜੀ ਆ ਉਹ ਸਟੇਟ ਦੀ ਏਜੰਸੀ ਹੈ ਜੀ ਪਰ ਡਾਕਟਰ ਜਿਹੜੇ ਹਨ ਡਾਕਟਰ ਤੁਸੀਂ ਤੁਹਾਨੂੰ ਯਾਦ ਹੋਊਗਾ ਭਾਈ ਹਰਜਿੰਦਰ ਸਿੰਘ ਜਿੰਦੇ ਦਾ ਗੋਲੀਆਂ ਵਜਗੀਆਂ ਲਤਾਂ ਦੇ ਵਿੱਚ ਤੇ ਆ ਜਿਹੜਾ ਇੱਥੇ ਡੀਜੀਪੀ ਰਹਾ ਮੁੜ ਕੇ ਆਪਣੇ ਸਰਦੀਪ ਬਿਰਕ ਜੀ ਇਹ ਜਾ ਕੇ ਉਹ ਗੋਲੀਆਂ ਦੇ ਛੇਕਾਂ ਦੇ ਵਿੱਚ ਉਂਗਣਾ ਪਾ ਕੇ ਤੇ ਉਹਨੂੰ ਟਾਰਚਰ ਕਰਦਾ ਸੀ ਉਹਨੂੰ ਹਲਾਉਂਦਾ ਸੀ ਵਿੱਚ ਉਹਨੂੰ ਖਰੋਚਦਾ ਸੀ ਵਿੱਚ ਪਰ ਉਹਦਾ ਇਲਾਜ ਇੱਕ ਬੰਗਾਲੀ ਡਾਕਟਰ ਕਰ ਰਿਹਾ ਸੀ ਉਹਨੂੰ ਫਿਰ ਉਹਨੂੰ ਉਹ ਆਂਦਾ ਸੀ ਦੀ ਲੱਤ ਕੱਟੋ ਉਹਨੇ ਲੱਤ ਨਹੀਂ ਕੱਟਨੀ ਜੱਤੂ ਵਿਚਾਰੇ ਇਸ ਕਰਕੇ ਡਾਕਟਰ ਦੇ ਜਿਹੜਾ ਉਹ ਤੇ ਰੱਬ ਦਾ ਰੂਪ ਨੇ ਉਹਨਾਂ ਲਈ ਤਾਂ ਕੋਈ ਦੁਸ਼ਮਣ ਨਹੀਂ ਕੋਈ ਸੱਜਣ ਨਹੀਂ ਜੀ ਜੀ ਉਹ ਤੇ ਆਪਣਾ ਮੈਡੀਕਲ ਜੇ ਕੋਈ ਪ੍ਰੈਸ਼ਰ ਨਾ ਆਇਆ ਤੇ ਉਹਨਾਂ ਨੇ ਸਹੀ ਕੀਤਾ ਹੋ ਇਸ ਕਰਕੇ ਡਾਕਟਰਾਂ ਦੇ ਉੱਤੇ ਕੋਈ ਬੁਕਤਾ ਸ਼ੱਕ ਨਹੀਂ ਕੀਤਾ ਪਰ ਸਟੇਟ ਜਿਹੜੀ ਆ ਉਹ ਆਪਣਾ ਜਿਹਾ ਰੋਲ ਬੜਾ ਅਜੀਬ ਤਰੀਕੇ ਨਾਲ ਬਾਹਰ ਥੈਂਕ ਯੂ ਜੀ ਸ਼ੀਆ ਜੀ ਜੇ ਉਹਦੇ ਤੇ ਹਮਲਾ ਹੁੰਦਾ ਤੇ ਉਹਦਾ ਹਮਲੇ ਦਾ ਜਿਹੜਾ ਉਹਦੀ ਨੋਟਸ ਲੈਣਾ ਸੁਪਰਡੈਂਟ ਜੇਲ ਨੇ ਜੇ ਉਹ ਕਿਸੇ ਤੇ ਹਮਲਾ ਕਰਦਾ ਤੇ ਉਹਦਾ ਨੋਟਿਸ ਸੁਪਰਡੈਂਟ ਜੇਲ ਨੇ ਲੈਣਾ ਜੀ ਇਹ ਬਾਇਸਡ ਨਹੀਂ ਹੋ ਸਕਦਾ ਦੋਹਾਂ ਪੱਖਾਂ ਦਾ ਕਰਾਸ ਜਿਹੜੀ ਆ ਵਰਸ਼ਨ ਦੋਵੇਂ ਜਿਹੜੀ ਆ ਉਸ ਪਰਚੇ ਦੇ ਵਿੱਚ ਆਉਣਾ ਜੇ ਉਹਨਾਂ ਦੇ ਬਿਆਨਾਂ ਤੇ ਪਰਚਾ ਆਊਗਾ ਕਿ ਸਾਡੇ ਤੇ ਹਮਲਾ ਕੀਤਾ ਸੰਦੀਪ ਨੇ ਤੇ ਸੰਦੀਪ ਦੇ ਬਿਆਨ ਵੀ ਲੈਣੇ ਆ ਜੀ ਕਿ ਉਹਨਾਂ ਮੇਰੇ ਤੇ ਹਮਲਾ ਕੀਤਾ ਤੁਹਾਡੀ ਸੰਦੀਪ ਜੀ ਨਾਲ ਗੱਲ ਹੋਈ ਹੋਣੀ ਆ ਕਿੰਦਾ ਤਾਂ ਦਰਦ ਜਿਹੜਾ ਕੀਤਾ ਗਿਆ ਕਿਉਂਕਿ ਉਹਨਾਂ ਦੇ ਜਿਹੜੇ ਪਰਿਵਾਰ ਕੋ ਕਹਿ ਰਿਹਾ ਉਹਨਾਂ ਦੇ ਕੇਸਾਂ ਦੀ ਵੀ ਬੇਦਬੀ ਵਗੈਰਾ ਕੀਤੀ ਗਈ ਆ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕੇਸਾਂ ਤੋਂ ਫੜ ਕੇ ਕੀ ਹੋਇਆ ਵੀ ਹੋਊਗਾ ਬੇਦਬੀ ਵੀ ਕੀਤੀ ਹੋਊਗੀ ਪਰਿਵਾਰਕ ਮੈਂਬਰ ਕੱਲ ਮਿਲ ਕੇ ਆ ਹਰਦੀਪ ਮਿਲ ਕੇ ਆ ਅੰਦਰ ਕੱਲ ਤੇ ਜੋ ਕਹਿ ਰਹੇ ਨੇ ਉਹ ਠੀਕ ਆ ਕਿਉਂਕਿ ਉਹ ਗਲਤ ਤੇ ਕਹਿ ਨਹੀਂ ਨੀ ਅਜੇ ਤੇ ਕੋਈ ਇਹ ਵੀ ਨਹੀਂ ਨਾ ਕਿ ਕੋਈ ਮੈਨੀਪੂਲੇਸ਼ਨ ਕਰ ਲਿਓ ਜੋਦ ਨਾਲ ਉਹਨੇ ਉਹ ਦੱਸਿਆ ਉਹ ਜੋ ਉਹਨੇ ਦੱਸਿਆ ਉਹਨਾਂ ਬਾਹਰ ਆਣ ਦੇ ਇਸ ਕੋ ਜਿਸ ਤਰ੍ਹਾਂ ਡਾਕਟਰ ਸਾਹਿਬ ਕੀ ਕਹੋਗੇ ਜੇ ਮੈਡੀਕਲ ਕਰਾਨੇ ਕੇ ਆਏ ਸੀ ਇਸ ਦੀ ਸੰਬੰਧਿਤ ਪੀ ਆ ਸੰਦੀਪ ਤੇ ਜਿਹੜਾ ਮੈਡੀਕਲ ਕੋਰਟ ਦੇ ਆਰਡਰ ਦੇ ਤਹਿਤ ਹੋਇਆ ਜੀ ਤਿੰਨੇ ਡਾਕਟਰਸ ਦੇ ਬੋਰਡ ਨੇ ਕੀਤਾ ਉਹਦੇ ਵਿੱਚ ਡਾਕਟਰ ਕਰਮਜੀਤ ਸਿੰਘ ਕਾਹਲ ਆਰਥੋਪੈਡੀਸ਼ੀਅਨ ਡਾਕਟਰ ਪੂਨਮ ਧੀਰ ਸਰਜਨ ਔਰ ਮੈਂ ਸੀ ਐਜ਼ ਫਿਜ਼ੀਸ਼ੀਅਨ ਅਸੀਂ ਉਹਨਾਂ ਦਾ ਮੈਡੀਕਲ ਕੀਤਾ ਹੈ ਜੋ ਵੀ ਉਹਨਾਂ ਦੀ ਅੱਗੇ ਐਕਸ-ਰੇਜ਼ ਔਰ ਸੀਟੀ ਸਕੈਨ ਵਗੈਰਾ ਹੋ ਰਹੇ ਨੇ ਉਹ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਉਹਦੀ ਰਿਪੋਰਟ ਬਣੇਗੀ ਉਹ ਅਸੀਂ ਕੰਸਰਨਡ ਅਥਾਰਟੀਜ਼ ਨੂੰ ਦੇਤਾ ਕੋਈ ਇੰਜਰੀ ਵਗੈਰਾ ਜਾਂ ਕਾਸ ਉਹ ਹਲੇ ਜੀ ਸਾਰਾ ਕਲੀਨ ਐਕਸ-ਰੇ ਤੋਂ ਕਲੀਅਰ ਹੁੰਦਾ ਹੁੰਦਾ ਸਾਰਾ ਨੇਚਰ ਆਫ ਇੰਜਰੀ ਆ ਜੋ ਕੁਝ ਵੀ ਹੈ ਉਹਦਾ ਉਹ ਸਾਰਾ ਉਸ ਤੋਂ ਕਲੀਅਰ ਹੁੰਦਾ ਕੋਈ ਸਿਰ ਨੂੰ ਸਿਰ ਵਗੈਰਾ ਦੇ ਸਕਦਾ ਨਹੀਂ ਕੋਈ ਐਦਾਂ ਨਹੀਂ ਸੀ ਦੇਖੋ ਐ ਤਾਂ ਕੰਪਲੇਂਟ ਤਾਂ ਉਹਨਾਂ ਦੀ ਸੀਗੀ ਕਿ ਸੀਗਾ ਜੋ ਵੀ ਸੀਗਾ ਤੇ ਪਰ ਉਹ ਜਦ ਤੱਕ ਉਹ ਪ੍ਰੋਪਰ ਉਹਦੀ ਐਕਸ-ਰੇ ਫਿਲਮਿੰਗ ਵਗੈਰਾ ਜਾਂ ਹੋਰ ਉਹਦੀ ਰਿਪੋਰਟਿੰਗ ਨਹੀਂ ਆ ਜਾਂਦੀ ਨਾ ਉਨੀ ਦੇਰ ਤੱਕ ਹਲੇ ਬੜਾ अर्ਲੀ ਸਟੇਜ ਹੈ ਕਿ ਅਸੀਂ ਮੈਂ ਉਹਦੇ ਤੇ ਕੁਝ ਕਮੈਂਟ ਕਰ ਸਕਾਂ ਜੀ